ਸਾਰੰਗ ਮੋਹੱਲਾ ਪੰਝਵਾਂ ਪ੍ਰਭ ਜੀ ਮੋਹਿ ਕਮਨ ਅਨਾਥ ਵਿਚਾਰਾ ਕਮਨ ਮੂਲ ਤੇ ਮਨੁਖ ਕਰਿਆ ਇਹੋ ਪਰਤਾਪ ਤੋ ਹਾਰਾ ਰਹਾਉ ਜੀ ਪ੍ਰਾਨ ਸਰਬ ਕੇ ਦਾਤੇ ਗੁਣ ਕਹੇ ਨਾ ਜਾਹੇ ਅਪਾਰਾ ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ ਸਰਬ ਕਟਾਂ ਆਧਾਰਾ ਕੋਏ ਨਾ ਜਾਣੈ ਤੁਮਰੀ ਗਤ ਮਿਤ ਆਪਹਿ ਏਕ ਪਸਾਰਾ ਸਾਧਨਾਵ ਬਿਠਾਵੋ ਨਾਨਕ ਭਵ ਸਾਗਰ ਪਾਰ ਉਤਾਰਾ ਸਾਰੀ ਮਹੱਲਾ ਪੰਜਵਾਂ ਆਵੈ ਰਾਮ ਸਰਨ ਵਡ ਭਾਗੀ ਏਕ ਸਿਬਿਨ ਕਿਛ ਹੋਰ ਨਾ ਜਾਣੈ ਅਵਰ ਅਪਾਪ त्याਗੀ ਰਹਾਉ ਮਨ ਬਚ ਕਰਮ ਅਰਾਧੈ ਹਰ ਹਰ ਸਾਧ ਸੰਗ ਸੁਖ ਪਾਇਆ ਅਨੰਦ ਬਨੋਦ ਕਥ ਕਥਾ ਰਸ ਸਚੈ ਸਹਜ ਸਮਾਇ ਕਰ ਕਿਰਪਾ ਜੋ ਆਪਣਾ ਕੀਨੋ ਤਾਂ ਕੀ ਉਤਮ ਬਾਣੀ ਸਾਧ ਸੰਗ ਨਾਨਕ ਨਿਸ ਤਰੀਐ ਜੋ ਰਾਤੇ ਪ੍ਰਭ ਨਿਰਵਾਣੀ ਸਾਰੂ ਮਹੱਲਾ ਪੰਜਵਾ ਜਾਤੇ ਸਾਧੂ ਸਰਨ ਗਹੀ ਸ਼ਾਂਤ ਸਹਜ ਮਨ ਭਇਓ ਪ੍ਰਗਾਸਾ ਬਿਰਥਾ ਕਛ ਨਾ ਰਹੀ ਰਹਾਉ ਹੋ ਹੋ ਕਿਰਪਾਲ ਨਾਮ ਦੇਹੁ ਆਪਣਾ ਬਿਨਤੀ ਇਹ ਕਹੀ ਆਨ ਬਿਵਹਾਰ ਬਿਸਰੇ ਪ੍ਰਭ ਸਿਮਰਤ ਪਾਇਓ ਲਾਭ ਸਹੀ ਜਹ ਤੇ ਉਪਜਿਓ ਤਹੀਂ ਸਮਾਨੂ ਸਾਈ ਬਸਤ ਅਹੀ ਕਹੋ ਨਾਨਕ ਪਰਮ ਗੁਰ ਖੋਇਓ ਜੋਤੀ ਜੋਤ ਸਮਹੀ ਸਾਰੰਗ ਮਹੱਲਾ 5 ਹਰਸਨਾਮ ਰਾਮ ਕੋ ਜਸ ਗਾਓ ਆਨ ਸਵਾਦ ਵਿਸਾਰ ਸਗਲੇ ਪਾਲੋ ਨਾਮ ਸੁਆਉ ਰਹਾਉ ਕਰਮ ਕਮਲ ਬਸਾਏ ਹਿਰਦੈ ਏਕ ਸਿਉ ਲਿਵਲਾਉ ਸਾਧ ਸੰਗਤ ਹੋਏ ਨਿਰਮਲ ਬਹੁੜ ਜੁਨ ਨਾ ਆਉ ਜੀਉ ਪ੍ਰਾਨ ਆਧਾਰ ਤੇਰਾ ਤੂੰ ਨਿਠਾਵੇਂ ਥਾਉ ਸਾਸ ਸਾਸ ਸੰਭਾਲ ਹਰ ਹਰ ਨਾਨਕ ਸਦ ਬਲ ਜਾਉ ਸਾਰੰਗ ਮਹੱਲਾ 5 बैकुंठ गोविंद चरण नित त्याऊं मुक्त पदार्थ साधु संगत अमृत हर का नाऊं रहाऊं उत्तम कथा सुनीजे श्रवणी माया करहु भगवान आवत जात दो पंख पूरन पाईए सुख विश्राम सोदत सोदत तत् विचारयो भगत श्रेष्ठ पूरी कहो नानक एक राम नाम बिन ਹਵਰ ਸਗਲ ਵਿਦ ਊਰੀ ਸਾਰੰਗ ਮਹੱਲਾ ਪੰਜਵਾਂ ਸਾਕੇ ਸਤ ਗੁਰੂ ਦਾ ਤਾਰਾ ਦਰਸ਼ਨ ਦੇਖ ਸਗਲ ਦੁੱਖ ਨਾਸਹਿ ਚਰਨ ਕਮਲ ਭਲੇ ਹਾਰਾ ਰਹਾਉ ਸਤ ਪਰਮੇਸ਼ਰ ਸਤ ਸਾਧ ਜਨ ਨਿਸ਼ਚਲ ਹਰਿ ਕਾ ਨਾਉ ਭਗਤ ਭਾਵਨੀ ਪਾਰ ਬ੍ਰਹਮ ਕੀ ਅਬਨਾਸੀ ਗੁਣ ਗਾਉ ਅਗਮ ਅਗੋਚਰ ਮਿਤ ਨਹੀਂ ਪਾਈਐ ਸਗਲ ਘਟਾਂ ਆਧਾਰ ਨਾਨਕ ਵਾਹੋ ਆਹੋ ਕਹੋ ਤਾਂ ਕੋ ਜਾਂ ਕਾ ਅੰਤ ਨਾ ਪਾਰ ਸਾਰੰਗ ਮਹੱਲਾ ਪੰਜਵਾਂ ਗੁਰ ਕੇ ਚਰਨ ਬਸੇ ਮਨ ਮੇਰਾ ਪੂਰ ਰਹੇ ਓ ਠਾਕੁਰ ਸਭ ਥਾਈ ਨਿਕਟ ਬਸੈ ਸਭ ਨੇਰੈ ਰਹਾਉ ਵੰਦਨ ਤੋਰ RAM ਲਿਵਲਾਈ ਸੰਤ ਸੰਗ ਬਨਿ ਆਈ ਜਨਮ ਪਦਾਰਥ ਭਇਓ ਪਨੀਤਾ ਇੱਛਾ ਸਗਲ ਪੁਜਾਈ ਜਾ ਕੋ ਕਿਰਪਾ ਕਰਹੁ ਪ੍ਰਭ ਮੇਰੇ ਸੋ ਹਰਿ ਕਾ ਜਸ ਗਾਵੇ ਆਠ ਪੈਰ ਗੋਬਿੰਦ ਗੁਣ ਗਾਵੇ ਜਨ ਨਾਨਕ ਸਦ ਬਲ ਜਾਵੇ ਸਾਰੰਗ ਮਹੱਲਾ ਪੰਜਵਾਂ ਜੀਵਨ ਤਉ ਗਨੀਐ ਹਰਿ ਪੇਖਾ ਕਰਹੁ ਕਿਰਪਾ ਪ੍ਰੀਤਮ ਮਨ ਮੋਹਨ ਫੋਰ ਭਰਮ ਕੀ ਰੇਖਾ ਰਹਾਉ ਕਹਿਤ ਸੁਨਤ ਕਿਛੁ ਸ਼ਾਂਤ ਨਾ ਉਪਜਤ ਬਿਨ ਬਸਾਸ ਕਿਆ ਸੇਖਾ ਪ੍ਰਭੂ ਤਿਆਗ ਆਨ ਜੋ ਚਾਹਤ ਤਾਂ ਕਹਿ ਮੁਖ ਲਾਗੈ ਕਾ ਲੇਖਾ ਜਾਂ ਕਹਿ ਰਾਸ ਸਰਬ ਸੁਖ ਸੁਆਮੀ ਆਨ ਨਾ ਮਾਨਤ ਭੀਖਾ ਨਾਨਕ ਦਰਸ ਮਗਨ ਮਨ ਮੋਹਿਉ ਪੂਰਨ ਅਰਥ ਬੇ ਸੇਖਾ ਸਾਰਗ ਮਹੱਲਾ 5 ਸਿਮਰਨ RAM ਕੋ ਇਕ ਨਾਮ ਕਲਮਲ ਦਗਦ ਹੋਏ ਖਿਨੇ ਅੰਤਰ ਕੋਟ ਦਾਨ ਇਸ਼ਨਾਨ ਰਹਾਉ aan janjar britha shram kalat bin har pokat gyan janm maran sankat te chutai jagdeesh bhajan sukh dhyan teri sharan purn sukh sagar kar kripa dev ho daan simar simar nanak prab jeevai bin sajaye abman sarv mahalla panjua ਉੁਰਤ ਸੋਈ ਜੇ ਧੁਰ ਕੋ ਲਾਗੈ ਸੋਈ ਤੁਰੰਦਰ ਸੋਈ ਬਸੁੰਧਰ ਹਰ ਏਕ ਪ੍ਰੇਮ ਰਸ ਪਾਗੈ ਰਹਾਉ ਬਲਵੰਚ ਕਰੈ ਨਾ ਜਾਣੈ ਲਭੈ ਸੋ ਧੂਰਤ ਨਹੀਂ ਮੂੜਾ ਸਵਾਰਥ ਤਿਆਗ ਅਸਾਰਥ ਰਚਿਓ ਨਹਿ ਸਿਮਰੈ ਪ੍ਰਭ ਰੂੜਾ ਸੋਈ ਚਤਰ ਸਿਆਣਾ ਪੰਡਤ ਸੋ ਸੂਰਾ ਸੋ ਦਾਨਾ ਸਾਧ ਸੰਗ ਜਿਨ ਹਰ ਹਰ ਜਪਿਓ ਨਾਨਕ ਸੋ ਪਰਵਾਨਾ ਸਾਰੰਗ ਮਹੱਲਾ ਪੰਜਵਾਂ ਹਰ ਹਰ ਸੰਤ ਜਨਾ ਕੀ ਜੀਵਨ ਬਿਖੈਰਸ ਭੋਗ ਅੰਮ੍ਰਿਤ ਸੁਖ ਸਾਗਰ RAM ਨਾਮ ਰਸ ਪੀਵਨ ਰਹਾਉ ਸੰਚਨ RAM ਨਾਮ ਧਨ ਰਤਨਾ ਮਨ ਤਨ ਭੀਤਰ ਸੀਵਨ ਹਰ ਰੰਗ ਰਾਗ ਭਏ ਮਨ ਲਾਲਾ ਰਾਮ ਨਾਮ ਰਸ ਕੀਵਨ ਜਿਉ ਮੀਨਾ ਜਲ ਸਿਉ ਉਰ ਜਾਨੂ ਰਾਮ ਨਾਮ ਸੰਗ ਲੀਵਨ ਨਾਨਕ ਸੰਤ ਚਾਤਰਕ ਕੀ ਨਿਆਈ ਹਰ ਬੂੰਦ ਪਾਨ ਸੁਖ ਧੀਵਨ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਹੀਨ ਬੇਤਾਲ ਜੇਤਾ ਕਰਨ ਕਰਾਵਣ ਤੇਤਾ ਸਭ ਬੰਧਨ ਜੰਜਾਲ ਰਹਾਉ ਬਿਨ ਪ੍ਰਭ ਸੇਵ ਕਰਤ ਅਨ ਸੇਵਾ ਬਿਰਥਾ ਕਟੈ ਕਾਲ ਜਬ ਜਮ ਆਏ ਸੰਘਾਰੇ ਪ੍ਰਾਣੀ ਤਬ ਤੁਮਰੋ ਕੌਨ ਹਵਾਲ ਰਾਖ ਲੇਹੋ ਦਾਸ ਆਪਣੇ ਕੋ ਸਦਾ ਸਦਾ ਕਿਰਪਾਲ ਸੁਖ ਨਿਧਾਨ ਨਾਨਕ ਪ੍ਰਭ ਮੇਰਾ ਸਾਧ ਸੰਗ ਧਨਮਾਲ ਸਾਰੰਗ ਮਹੱਲਾ 5 ਮਨ ਤਨ ਰਾਮ ਕੋ ਬਿਵਹਾਰ ਪ੍ਰੇਮ ਭਗਤ ਗੁਣ ਗਾਵਤ ਗੀਦੇ ਪਹੁਤ ਨਹਿ ਸੰਸਾਰ ਰਹਾ ਸ੍ਰਵਣੀ ਕੀਰਤਨ ਸਿਮਰਨ ਸੁਆਮੀ ਇਹੋ ਸਾਧਕੋ ਆਚਾਰ ਚਰਨ ਕਮਲ ਅਸਥਿਤ ਰਿਦੇ ਅੰਤਰ ਪੂਜਾ ਪ੍ਰਾਨ ਕੋ ਆਧਾਰ ਪ੍ਰਭ ਦੀਨ ਦਿਆਲ ਸੁਨੋ ਬੇਨੰਤੀ ਕਿਰਪਾ ਆਪਣੀ ਧਾਰ ਨਾਮ ਨੰਦਾਨ ਉਚਰਉ ਨਿਤ ਰਸਨਾ ਨਾਨਕ ਸਦ ਬਲਿਹਾਰ ਸਾਰੰਗ ਮਹੱਲਾ ਪੰਜਵਾਂ ਹਰ ਕੇ ਨਾਮ ਹੀਨ ਮਤ ਥੋਰੀ ਸਿਮਰਤ ਨਾਹੀ ਸ੍ਰੀ ਤਰ ਠਾਕੁਰ ਮਿਲਤ ਅੰਧ ਦੁਖ ਘੋਰੀ ਰਹਾਉ ਹਰ ਕੇ ਨਾਮ ਸਿਉ ਪ੍ਰੀਤ ਨਾ ਲਾਗੀ ਅਨਕ ਭੇਖ ਬਹੁ ਜੋਰੀ ਤੂ ਤਤ ਬਾਰ ਨ ਲਾਗੈ ਤਾਂ ਕਹੋ ਜਿਉ ਗਾਗਰ ਜਲ ਘੋਰੀ ਕਰ ਕਿਰਪਾ ਭਗਤ ਰਸ ਦੀਜੈ ਮਨ ਖਚਤ ਪ੍ਰੇਮ ਰਸ ਘੋਰੀ ਨਾਨਕ ਦਾਸ ਤੇਰੀ ਸਰਲਾਈ ਪ੍ਰਭ ਬਿਨਿਆਨ ਨਾ ਹੋਰੀ ਸਾਰੰਗ ਮਹੱਲਾ ਪੰਜਵਾਂ ਚਿਤਵਉ ਵਾ ਅਉਸਰ ਮਨ ਮਾਹੇ ਹੋਇ ਇਕੱਤਰ ਮਿਲਹੁ ਸੰਤ ਸਾਜਣ ਗੁਣ ਗੋਬਿੰਦ ਨਿਤ ਗਾਹਿ ਰਹਾਉ ਬਿਨ ਹਰ ਭਜਨ ਜੀਤੇ ਕਾਮ ਕਰਿਯਹਿ ਤੇਤੇ ਬਿਰਥੇ ਜਾਹਿ ਪੂਰਨ ਪਰਮ ਆਨੰਦ ਮਨ ਮੀਠੋ ਤਿਸ ਬਿਨ ਦੂਸਰ ਨਾਹੀ ਜਪ ਤਪ ਸੰਜਮ ਕਰਮ ਸੁਖ ਸਾਧਨ ਦੁਲਨਾ ਕਸ਼ੂਐ ਲਾਹੇ ਚਰਨ ਕਮਲ ਨਾਨਕ ਮਨ 베ਦੇਉ ਚਰਨ ਹੈ ਸੰਗਿ ਸਮਾਹੇ ਸਾਰੀ ਮਹੱਲਾ ਪੰਜਵਾਂ ਮੇਰਾ ਪ੍ਰਭ ਸੰਗੇ ਅੰਤਰ ਜਾਮੀ ਆਗੈ ਕੁਸ਼ਲ ਪਾਸ਼ੈ ਖੀਮ ਸੁਖਾ ਸਿਮਰਤ ਨਾਮ ਸੁਆਮੀ ਰਹਾਉ ਸਾਜਨ ਮੀਤ ਸਖਾ ਹਰ ਮੇਰੈ ਗੋਨ ਗੋਪਾਲ ਹਰ ਰਾਇਾ ਵਿਸਰ ਨਾ ਜਾਈ ਨਿਮਖੇ ਹਿਰਦੈ ਤੇ ਪੂਰਾ ਗੁਰੂ ਮਲਾਇਆ ਕਰ ਕਿਰਪਾ ਰਾਖੇ ਦਾਸ ਆਪਣੇ ਜੀ ਜੰਤ ਵਸ ਜਾਕੇ ਏਕਾਲਿਵ ਪੂਰਨ ਪਰਮੇਸ਼ਰ ਭਉ ਨਹੀਂ ਨਾਨਕ ਤਾਂ ਕੈ ਸਾਰਿ ਮਹੱਲਾ ਪੰਜਵਾਂ ਜਾਂ ਕੈ RAM ਕੋ ਬਲ ਹੋਏ ਸਗਲ ਮਨੋਰਥ ਪੂਰਨ ਤਾ ਹੋਕੇ ਦੁਖ ਨ ਬਿਆਪੈ ਕੋਈ ਰਹਾਉ ਜੋ ਜਨ ਭਗਤ ਦਾਸ ਨਿਜ ਪ੍ਰਭ ਕਾ ਸੁਣ ਜੀਵਾ ਤਿਸ ਸੋਏ ਉਦਮ ਕਰੋ ਦਰਸ਼ਨ ਪੇਖਣ ਕੋ ਕਰਮ ਪ੍ਰਾਪਤ ਹੋਏ ਗੁਰ ਪ੍ਰ사ਦੀ ਦ੍ਰਿਸ਼ਟ નિਹਾਰਉ ਦੂਸਰ ਨਾਹੀ ਕੋਏ দান ਦੇ ਨਾਨਕ ਆਪਣੇ ਕੋ ਚਰਨ ਜੀਵਾ ਸੰਤਤ ਹੋਏ ਸਾਰੰਗ ਮਹੱਲਾ ਪੰਜਵਾਂ ਜੀਵਤ ਰਾਮ ਕੇ ਗੁਣ ਗਾਏ ਕਰੋ ਕਿਰਪਾ ਗੋਪਾਲ ਬੀਠਲੇ ਵਿਸਰਨਾ ਕਬਹੀ ਜਾਇ ਰਹਾਉ ਮਨ ਤਨ ਧਨ ਸਭ ਤੁਮਰਾ ਸੁਆਮੀ ਆਨ ਨਾ ਦੂਜੀ ਜਾਇ ਜਿਉ ਤੂੰ ਰਖਹਿ ਤਿਵਹੀ ਰਹਿਣਾ ਤੁਮਰਾ ਪੈਨ ਖਾਏ ਸਾਧ ਸੰਗਤ ਕੈ ਬਲ ਬਲ ਜਾਈ ਬਹੁੜ ਨਾ ਜਨਮਾ ਧਾਏ ਨਾਨਕ ਦਾਸ ਤੇਰੀ ਸਰਲਾਈ ਜਿਉ ਭਾਵੈ ਤਿਵੇਂ ਚਲਾਈ ਸਾਰੰਗ ਮਹੱਲਾ 5 ਮਾਨਰੇ ਨਾਮ ਕੋ ਸੁਖਸਾਰ ਆਨ ਕਾਮ ਵਿਕਾਰ ਮਾਇਆ ਸਗਲ ਦੀ ਸਹ ਛਾਰ ਰਹਾਉ ਗ੍ਰਹਿ ਅੰਧ ਕੂਪ ਪਤਤ ਪ੍ਰਾਣੀ ਨਰਕ ਘੋਰ ਗੁਬਾਰ ਅਨਕ ਜੋਨੀ ਭ੍ਰਮਤ ਹਾਰੇਉ ਭ੍ਰਮਤ ਬਾਰੰਬਾਰ ਪਤਤ ਪਾਵਨ ਭਗਤ ਬਚਲ ਦੀਨ ਕਿਰਪਾ ਤਾਰ ਕਰ ਜੋੜ ਨਾਨਕ ਦਾਨ ਮੰਗੈ ਸਾਧ ਸੰਗ ਉਧਾਰ ਸਾਰੀ ਮਹੱਲਾ ਪੰਜੂਆ ਬਰਾਜਿਤ RAM ਕੋ ਪ੍ਰਤਾਪ ਆਦ ਬਿਆਦ ਉਪਾਦ ਸਭ ਨਾਸਤੀ ਬਿਨ ਸੇ ਤੀਨੈ ਤਾਪ ਰਹਾਉ ਤ੍ਰਿਸ਼ਨਾ 부ਜੀ ਪੂਰਨ ਸਭ ਆਸਾ ਚੂਕੇ ਸੋਗ ਸੰਤਾਪ ਗੁਣ ਗਾਵਤ ਅਚਤ ਅਬ ਨਾਸਤੀ ਮਨ ਤਨ ਆਤਮ ਧਰਾਪ ਕਾਮ ਕ੍ਰੋਧ ਲੋਭ ਮਦ ਮਤ ਸਰ ਸਾਧੂ ਕੈ ਸੰਗ ਖਾਪ ਪਗਤਵ ਚਲ ਭੈ ਕਾਟਨ ਹਾਰੀ ਨਾਨਕ ਕੇ ਮਾਈ ਬਾਪ ਸਾਰੰਗ ਮਹੱਲਾ ਪੰਜਵਾ ਆਤੁਰ ਨਾਮ ਬਿਨ ਸੰਸਾਰ ਤ੍ਰਿਪਤ ਨਾ ਹੋਵਦ ਕੂਕਰੀ ਆਸਾ ਕਿਤ ਲਾਗੋ ਵਿਖਿਆ ਛਾਰ ਰਹਾਉ ਪਾਇ ਠ ਗਉਰੀ ਆਪ ਪਲਾਇਉ ਜਨਮਤ ਬਾਰੂ ਬਾਰ ਹਰ ਕਾ ਸਿਮਰਨ ਨਿਮਖ ਨਾ ਸਿਮਰੇਉ ਜਮ ਕੰਕਰ ਕਰਤ ਖੁਆਰ ਓਹੋ ਕਿਰਪਾਲ ਦੀਨ ਦੁਖ ਪੰਜਨ ਤੇਰਿਆਂ ਸੰਤ ਹੈ ਕੀ ਰਵਾਰ ਨਾਨਕ ਦਾਸ ਦਰਸ ਪ੍ਰਭ ਜਾਚੈ ਮਨ ਤਨ ਕੋ ਆਧਾਰ ਸਾਰੰਗ ਮਹੱਲਾ ਪੰਜਵਾਂ ਮੈਲਾ ਹਰ ਕੇ ਨਾਮ ਬਿਨ ਜੀਉ ਤਿਨ ਪ੍ਰਭ ਸਾਚੈ ਆਪ ਪੁਲਾਇ ਬਿਖੈ ਥ ਗਉਰੀ ਪੀਉ ਰਹਾਉ ਕੋਟ ਜਨਮ ਭ੍ਰਮ ਤੋ ਬੋ ਭਾਂਤੀ ਥਿਤ ਨਹੀਂ ਕਤੂ ਪਾਈ ਪੂਰਾ ਸਤਗੁਰ ਸਹਿ ਜਿਨਾ ਭੇਟਿਆ ਸਾਖ ਤੇ ਆਵੇ ਜਾਈ ਰੱਖ લેਹੁ ਪ੍ਰਭ ਸਮਰਥ ਦਾਤੀ ਤੁਮ ਪ੍ਰਭ ਅਗਮ ਅਪਾਰ ਨਾਨਕ ਦਾਸ ਤੇਰੀ ਸਰਨਾਈ ਪਵ ਜਲ ਉਤਰਿਓ ਪਾਰ ਸਾਰੰਗ ਮਹੱਲਾ ਪੰਜਵਾਂ ਰਮਣ ਕੋ ਰਾਮ ਕੇ ਗੁਣ ਬਾਦ ਸਾਧ ਸੰਗ ਧਿਆਇ ਪਰਮੇਚਰ ਅੰਮ੍ਰਿਤ ਜਾ ਕੇ ਸਵਾਦ ਰਹਾਉ सिमरत एक अचत्यबनासी बिनसे माया माद सहज आनंद अनहद धुन बाणी बहर ना भय बिखाद सनकादिक ब्रह्मादिक गावत गावत सुख प्रहलाद पीवत अमयो मनोहर हर रस जप नानक हर बिस्माद सारंग महल्ला पंजवा कीने पाप के बहोत ਦਿਨ ਸਰਾਣੀ ਥਕਤ ਨਹੀਂ ਕਤਹਿ ਨਾਹੀ ਛੋਟ ਰਹਾਉ ਮਹਾ ਬੱਜਰ ਬਿਖ ਬਿਆਦੀ ਸਿਰ ਉਠਾਈ ਪੋਟ ਉਗਰ ਘੰညਾ ਅੱਖ ਨਹਿ ਪੀਤਰ ਜਮਹ ਗਰਾਸੀ ਝੂਟ ਪਸ਼ੂ ਪ੍ਰੇਤ ਉਸਤ ਗਰਧਵ ਅਨਕਜੋਨੀ ਲੇਟ ਭਜ ਸਾਧ ਸੰਗ ਗੋਬਿੰਦ ਨਾਨਕ ਕਛ ਨਾ ਲਾਗੇ ਫੇਟ ਸਾਰੰਗ ਮਹੱਲਾ ਪੰਜਵਾਂ अंदे खावे ह बिसू के गताक नैन श्रवण शरीर सब हुटयो सास गयो तत घाट रहाऊ अनाथ निहान उधर लै पोख है माया गइया हाट किन विख करत करत पछतावे कबहु ना साक है शांत निंदक जमदूती आए संघारे हो देवह मूढ ऊपर मटाक ਨਾਨਕ ਆਪਨ ਕਟਾਰੀ ਆਪਸ ਕੋ ਲਾਈ ਮਾਨੇ ਆਪਣਾ ਕੀਨੋ ਫਾਟ ਸਾਰਿ ਮਹੱਲਾ ਪੰਜਵਾਂ ਟੂਟੀ ਨਿੰਦਕ ਕੀ ਅਦਬੀਚ ਜਨਕਾਰ ਆਖ ਆਪ ਸੁਆਮੀ ਬੇਮੁਖ ਕੋ ਆਏ ਪਹੁੰਚੀ ਮੀਚ ਰਹਾਉ ਉਸ ਕਾ ਕਹਿਆ ਕੋਏ ਨਾ ਸੁਣੀ ਕਹੀਂ ਨਾ ਬੈ ਸੁਣ ਪਾਵੇ ਈਹਾਂ ਦੁਖ ਆਗੈ ਨਰਕ ਪੁੰਚੈ ਬਹੁ ਜੋਨੀ ਪਰਮਾਵੇ ਪ੍ਰਗਟ ਭਇਆ ਖੰਡੀ ਬ੍ਰਹਮੰਡੀ ਕੀਤਾ ਆਪਣਾ ਪਾਇਆ ਨਾਨਕ ਸਰਨ ਨਿਰਭਉ ਕਰਤੇ ਕੀ ਅਨੰਦ ਮੰਗਲ ਗੁਣ ਗਾਇਆ ਸਾਰਿੰਗ ਮਹੱਲਾ ਪੰਜਵਾਂ ਤ੍ਰਿਸ਼ਨਾ ਚਲਤ ਬਹੁ ਪ੍ਰਕਾਰ ਪੂਰਨ ਹੋਤ ਨ ਕਤਹੋ ਬਾਤ ਹੈ ਹੰਤ ਪਰਤੀ ਹਾਰ ਰਹਾਉ ਸਾਤ ਸੁਖ ਨ ਸਹਿਜ ਉਪਜੈ ਇਹੈ ਇਸ ਵਿਵਹਾਰ ਆਪ ਪਰ ਕਾ ਕਛ ਨਾ ਜਾਣੈ ਕਾਮ ਕਰੋ ਦਹਜਾਰ ਸੰਸਾਰ ਸਾਗਰ ਦੁਖ ਬਿਆਪਿਓ ਦਾਸ ਲੇਵੋ ਤਾਰ ਚਰਨ ਕਮਲ ਸਰਣਾਏ ਨਾਨਕ ਸਦ ਸਦਾ ਬਲੇਹਾਰ